gurbani ਵਿੱਚ ਸ਼ਬਦ ਹੈ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਕਦੇ ਸਿੰਧੀ ਜ਼ੁਬਾਨ ਸੁਣੀਏ ਨਾ, ਉਹ ਇਸ ਤਰ੍ਹਾਂ ਦੀ ਹੁੰਦੀ ਹੈ। ਤੇ ਇਹਦੇ ਵਿੱਚ ਅੱਖਰ ਆਇਆ ਸਚਿਆਰ। ਕਈ ਰਸੋਈ ਵਿੱਚ ਬੜੇ ਸਚਿਆਰੇ ਹੁੰਦੇ ਆ, ਕਈ ਮਿਸਤਰੀ ਕਾਰੀਗਰ ਆਪਣੇ ਕੰਮ ਵਿੱਚ ਬਹੁਤ ਸਫਾਈ ਰੱਖਦੇ ਨੇ, ਤੇ ਆਪਾਂ ਨੂੰ ਪਤਾ ਨਹੀਂ ਹੁੰਦਾ ਨਾ, ਆਪਾਂ ਜਾ ਕੇ ਕਹਿ ਦਿੰਦੇ ਆਹ ਕੀ ਬਣਾਤਾ। ਆਪਾਂ ਤਾਂ ਪਰਮਾਤਮਾ ਨੂੰ ਜਾ ਕੇ ਕਹਿ ਦਿੰਦੇ। ਹੁਣ ਸਮੁੰਦਰ ਦੇ ਕਿਨਾਰੇ ਕਿਨਾਰੇ ਨਾ ਮੈਂਗਰੂਵ ਦੇ ਦਰਖਤ ਹੋਇਆ ਕਰਦੇ ਨੇ, ਉਹਨਾਂ ਦੀਆਂ ਜੜ੍ਹਾਂ ਇਹੋ ਜਿਹੀਆਂ ਹੁੰਦੀਆਂ ਬਹੁਤ ਸੰਘਣੀਆਂ, ਤੇ ਉਹ ਨਮਕੀਨ ਸਮੁੰਦਰੀ ਖਾਰੇ ਪਾਣੀ ਵਿੱਚ ਵੀ ਬਹੁਤ ਫਲਦੀਆਂ ਫੁੱਲਦੀਆਂ ਨੇ, ਤੇ ਉਹ ਲਹਿਰਾਂ ਤੋਂ ਬਚਾ ਕੇ ਰੱਖਦੇ ਆ। ਪਰ ਇਨਸਾਨ ਨੇ ਕਿਹਾ ਆਹ ਰੱਬ ਨੇ ਕੀ ਬਣਾਤਾ। ਇਨਸਾਨ ਨੇ ਸਾਰੇ ਦਰਖਤ ਉਹ ਮੈਂਗਰੂਵ ਵੱਢ ਦਿੱਤੇ, ਉੱਥੇ ਬਿਲਡਿੰਗਾਂ ਬਣਾਤੀਆਂ। ਅੱਜ ਤੋਂ ਵੀਹ ਕੁ ਸਾਲ ਪਹਿਲਾਂ ਸੁਨਾਮੀ ਆਈ ਨਾ ਜਦੋਂ, ਤੇ ਕਿੰਨਾ ਨੁਕਸਾਨ ਹੋਇਆ, ਕਿੰਨੇ ਲੋਕ ਮਰ ਗਏ। ਕਿਉਂਕਿ ਉਹ ਪ੍ਰਭੂ ਨੇ ਜੋ ਕੁਛ ਬਣਾਇਆ ਹੈ, ਜੋ ਕੁਛ ਦਾਤ ਦਿੱਤੀ ਹੈ ਜਾਂ ਕਿਸੇ ਜਗ੍ਹਾ ਨਹੀਂ ਦਿੱਤੀ, ਉਹ ਸਚਿਆਰਾ ਹੈ, ਉਸ ਨੂੰ ਪਤਾ ਹੈ। ਤੇ ਜਿਹੜੇ ਭਾਣੇ ਵਿੱਚ ਰਾਜ਼ੀ ਰਹਿੰਦੇ ਨਾ ਭਗਤ ਜਨ, ਗੁਰੂ ਜਨ, ਤੇ ਉਹ ਇਹ ਕਹਿੰਦੇ ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੂੰ ਭਾਵੇ, ਜੋ ਤੈਨੂੰ ਪਸੰਦ ਹੈ ਨਾ, ਸੋਈ ਥੀਸੀ, ਉਵੇਂ ਹੁੰਦਾ, ਤੇ ਅਸੀਂ ਉਸ ਤੇ ਖੁਸ਼ ਹਾਂ। ਜੋ ਤੂੰ ਦੇ ਸੋਈ ਹਉ ਪਾਈ, ਜਿਹੜੀ ਦਾਤ ਤੂੰ ਦਿੰਦਾ ਅਸੀਂ ਉਹ ਪ੍ਰਾਪਤ ਕਰਦੇ ਹਾਂ। ਤੇ ਜੇ ਪ੍ਰਭੂ ਕੁਛ ਦਿੰਦਾ ਹੈ ਆਪਣੇ ਭਲੇ ਲਈ ਹੈ, ਜੇ ਨਹੀਂ ਦਿੰਦਾ ਉਹ ਵੀ ਆਪਣੇ ਭਲੇ ਲਈ ਹੈ। ਕਿਉਂਕਿ ਨਾ ਉਹ ਕਹਿੰਦੇ ਤੁਮ ਕਰੋ ਭਲਾ ਹਮ ਭਲੇ ਨਹੀਂ ਜਾਣੇ। ਸੇ ਪ੍ਰਭੂ ਕਿਰਪਾ ਕਰਨ, ਆਪਾਂ ਵੀ ਪ੍ਰਭੂ ਦੀ ਰਚਨਾ, ਜੋ ਪ੍ਰਭੂ ਦਾ ਭਾਣਾ ਉਹਨੂੰ ਮਿੱਠਾ ਕਰਕੇ ਮੰਨੀਏ, ਜੋ ਦਾਤ ਮਿਲੇ ਵਾਹਿਗੁਰੂ ਦਾ ਭਾਣਾ ਮੰਨ ਕੇ ਉਹਨੂੰ ਸਵੀਕਾਰ ਕਰੀਏ, ਤੇ ਜੇ ਨਹੀਂ ਮਿਲੇ ਉਹਦੇ ਪਿੱਛੇ ਵੀ ਕਰਤਾ ਪੁਰਖ ਸਚਿਆਰ ਪੁਰਖ ਹੈ ਨਾ, ਉਹ ਅਣਜਾਣ ਤਾਂ ਹੈ ਨਹੀਂ। ਤੇ ਆਪਣੇ ਭਲੇ ਲਈ ਜੋ ਕੁਛ ਨਹੀਂ ਹੈ ਤਾਂ ਉਹਦੇ ਵਿੱਚ ਵੀ ਆਪਾਂ ਖੁਸ਼ ਰਹੀਏ। ਕਿੰਨਾ ਖੂਬਸੂਰਤ ਸ਼ਬਦ ਹੈ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੂੰ ਭਾਵੇਂ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।